ਪੁਰਤਗਾਲੀ ਭਾਸ਼ਾ ਦਾ ਤੀਜਾ ਲੈਸਨ। ਆਪਾਂ ਸਿੱਖਾਂਗੇ ਕਿ ਪੁਰਤਗਾਲੀ ਭਾਸ਼ਾ ਵਿੱਚ ਪਹਿਲਾ, ਦੂਜਾ, ਦਸਵੇਂ ਤੱਕ ਕਿੱਦਾਂ ਬੋਲਦੇ ਹਨ। ਇਸ ਨੂੰ ਮਰਦ ਅਤੇ ਔਰਤ ਲਈ ਵੱਖ-ਵੱਖ ਤਰ੍ਹਾਂ ਬੋਲਿਆ ਜਾਂਦਾ ਹੈ। ਉਦਾਹਰਨ ਲਈ ਪਹਿਲਾ ਪ੍ਰੀਮੇਰੋ ਅਤੇ ਇਸਤਰੀ ਲਈ ਬੋਲਾਂਗੇ ਪ੍ਰੀਮੇਰਾ। ਮਸਕਲੀਨੋ ਲਈ ਓ ਦੀ ਆਵਾਜ਼ ਨਾਲ ਖਤਮ ਹੋਵੇਗਾ ਅਤੇ ਫੈਮਿਨੀਨੋ ਲਈ ਆ ਦੀ ਆਵਾਜ਼ ਨਾਲ ਖਤਮ ਹੋਵੇਗਾ। ਪਹਿਲਾ ਪ੍ਰੀਮੇਰੋ, ਪ੍ਰੀਮੇਰਾ। ਦੂਜਾ segundo, segunda। ਤੀਜਾ terceiro, terceira। ਚੌਥਾ quarto, quarta। ਪੰਜਵਾਂ quinto, quinta। ਛੇਵਾਂ sexto, sexta। ਸੱਤਵਾਂ sétimo, sétima। ਅੱਠਵਾਂ oitavo, oitava। ਨੌਵਾਂ nono, nona। ਦਸਵਾਂ décimo, décima। ਆਪਣੀ ਰੋਜ਼ਾਨਾ ਵਰਤੋਂ ਵਿੱਚ ਜ਼ਿਆਦਾਤਰ ਦਸਵੇਂ ਤੱਕ ਹੀ ਬੋਲੇ ਜਾਂਦੇ ਹਨ। ਹੁਣ ਆਪਾਂ ਜਾਣਾਂਗੇ ਪੁਰਤਗਾਲੀ ਭਾਸ਼ਾ ਦੀਆਂ ਮਾਤਰਾਵਾਂ ਬਾਰੇ। ਇਹਨਾਂ ਨੂੰ ਪੁਰਤਗਾਲੀ ਭਾਸ਼ਾ ਵਿੱਚ ਅਸੈਂਤੋਸ਼ ਗ੍ਰਾਫਿਕੋਸ ਕਹਿੰਦੇ ਹਨ। ਇਹ ਚਾਰ ਤਰ੍ਹਾਂ ਦੇ ਹਨ। ਤਿਲ, ਇਹ ਟਿੱਪੀ ਅਤੇ ਬਿੰਦੀ ਦੀ ਆਵਾਜ਼ ਦਿੰਦਾ ਹੈ। ਉਦਾਹਰਨ ਲਈ ਇਰਮਾਂ ਭੈਣ, ਪਾਉ ਬ੍ਰੈਡ। ਅੱਗੇ ਹੈ ਅਸੈਂਤੋ ਅਗੂਦੋ। ਉਦਾਹਰਨ ਪੇ ਪੈਰ, ਬੋਨੇ ਟੋਪੀ, ਆਗੁਆ ਆਗੁਆ ਪਾਣੀ। ਅਸੈਂਤੋ ਗ੍ਰਾਵ, ਉਦਾਹਰਨ ਹੈ ਅਕੇਲ ਅਕੇਲ। ਅੱਗੇ ਹੈ ਤਿਕੋਣ ਦਾ ਨਿਸ਼ਾਨ। ਇਸ ਨੂੰ ਅਸੈਂਤੋ ਸਰਕੁਨਫਲੇਸੋ ਕਹਿੰਦੇ ਹਨ। ਉਦਾਹਰਨ ਹੈ ਤਰੇਸ਼ ਤਿੰਨ, ਤਰੇਸ਼ ਸ਼ੀਨੇਜ਼ ਚਾਈਨੀਜ਼ ਸ਼ੀਨੇਜ਼। ਪੁਰਤਗਾਲੀ ਭਾਸ਼ਾ ਵਿੱਚ ਪ੍ਰਸ਼ਨ ਚਿੰਨ੍ਹ, ਫੁੱਲ ਸਟਾਪ ਅਤੇ ਹੋਰ ਚਿੰਨ੍ਹ ਇੰਗਲਿਸ਼ ਭਾਸ਼ਾ ਵਾਂਗੂ ਹੀ ਵਰਤੇ ਜਾਂਦੇ ਹਨ।
ਪੁਰਤਗਾਲੀ ਭਾਸ਼ਾ ਵਿੱਚ ਇੱਕ ਸਪੈਸ਼ਲ ਅਲਫਾਬੈਟ ਹੈ। ਸੀ ਦੇ ਪੈਰ ਵਿੱਚ ਕੜਛੀ ਜਿਹੀ ਪਈ ਹੁੰਦੀ ਹੈ। ਇਹ ਅੱਖਰ ਤੁਸੀਂ ਸਕਰੀਨ ਉੱਪਰ ਦੇਖ ਰਹੇ ਹੋ। ਇਹ ਅੱਖਰ ਸਾ ਦੀ ਆਵਾਜ਼ ਦਿੰਦਾ ਹੈ, ਸਾ। ਉਦਾਹਰਨ ਲਈ ਅਸੂਕਾਰ, ਅਸੂਕਾਰ ਖੰਡ, ਕਾਬੇਸਾ, ਕਾਬੇਸਾ ਸਿਰ। ਇਹ ਅਲਫਾਬੈਟ ਹਮੇਸ਼ਾ ਅੱਖਰ ਦੇ ਵਿੱਚ ਹੀ ਹੁੰਦਾ ਹੈ, ਸ਼ੁਰੂ ਅਤੇ ਅਖੀਰ ਵਿੱਚ ਨਹੀਂ ਹੁੰਦਾ। ਪੁਰਤਗਾਲੀ ਭਾਸ਼ਾ ਵਿੱਚ ਵੀ ਦੋ ਤਰ੍ਹਾਂ ਦੇ ਲਿੰਗ ਹੁੰਦੇ ਹਨ, ਇਸਤਰੀ ਲਿੰਗ ਅਤੇ ਪੁਰਸ਼ ਲਿੰਗ। ਪੁਰਸ਼ ਲਿੰਗ ਨੂੰ ਮਾਸਕੁਲੀਨੋ ਕਿਹਾ ਜਾਂਦਾ ਹੈ, ਇਸਤਰੀ ਲਿੰਗ ਨੂੰ ਫੈਮਿਨੀਨੋ ਕਿਹਾ ਜਾਂਦਾ ਹੈ। ਪੁਰਸ਼ ਲਈ ਓ ਵਰਤਿਆ ਜਾਂਦਾ ਹੈ, ਇਸਤਰੀ ਲਈ ਆ ਵਰਤਿਆ ਜਾਂਦਾ ਹੈ। ਜੇਕਰ ਕੋਈ ਵੀ ਪੁਰਤਗਾਲੀ ਦਾ ਅੱਖਰ ਓ ਨਾਲ ਖਤਮ ਹੋਵੇ, ਉਹ ਅੱਖਰ ਮਾਸਕੁਲੀਨੋ ਹੋਵੇਗਾ। ਜਿਹੜਾ ਅੱਖਰ ਆ ਨਾਲ ਖਤਮ ਹੋਵੇਗਾ, ਉਹ ਅੱਖਰ ਫੈਮਿਨੀਨੋ ਹੋਵੇਗਾ। ਕੁਝ ਅੱਖਰ ਹਨ ਜੋ ਓ ਅਤੇ ਆ ਤੋਂ ਬਿਨਾਂ ਹੋਰ ਅੱਖਰਾਂ ਨਾਲ ਖਤਮ ਹੁੰਦੇ ਹਨ, ਜੋ ਜ਼ਿਆਦਾਤਰ ਮਸਕੁਲੀਨੋ ਹੋਣਗੇ, ਕੁਝ ਫੈਮਿਨੀਨੋ ਹੋਣਗੇ। ਉਦਾਹਰਣ ਵਾਸਤੇ ਕੁਝ ਅੱਖਰ ਹਨ: solteiro, solteira, casado, casada, divorciado, divorciada। Solteiro ਇਕੱਲਾ, ਸਿੰਗਲ ਬੰਦੇ ਵਾਸਤੇ, solteira ਇਕੱਲੀ, ਸਿੰਗਲ ਔਰਤ ਵਾਸਤੇ, casado ਵਿਆਹਿਆ, casada ਵਿਆਹੀ, divorciado ਜਿਸ ਦਾ ਡਿਵੋਰਸ ਹੋਇਆ ਹੋਵੇ ਬੰਦੇ ਵਾਸਤੇ, divorciada ਜਿਸ ਦਾ ਡਿਵੋਰਸ ਹੋਇਆ ਹੋਵੇ ਇਸਤਰੀ ਵਾਸਤੇ। ਜਿਵੇਂ ਆਪਾਂ ਪਿਛਲੇ ਲੈਸਨ ਵਿੱਚ ਸਿੱਖਿਆ ਸੀ ਕਿ ਮਸਕੁਲੀਨੋ ਵਿੱਚ ਇੱਕ ਨੂੰ ਊ ਕਹਾਂਗੇ ਅਤੇ ਫੈਮਿਨੀਨੋ ਵਿੱਚ ਉਮਾ ਕਹਾਂਗੇ। ਦੋ ਨੂੰ ਦੋਇਸ਼ ਕਹਾਂਗੇ ਅਤੇ ਦੂਅਸ਼ ਕਹਾਂਗੇ। ਪੁਰਤਗਾਲੀ ਭਾਸ਼ਾ ਵਿੱਚ ਵੀ ਇੱਕ ਬਚਨ ਅਤੇ ਬਹੁਵਚਨ ਹੁੰਦੇ ਹਨ, ਜਿਨ੍ਹਾਂ ਨੂੰ ਸਿੰਗੂਲਰ ਅਤੇ ਪਲੂਰਲ ਕਿਹਾ ਜਾਂਦਾ ਹੈ। ਸਿੰਗੂਲਰ ਵਿੱਚ ਮਸਕੁਲੀਨੋ ਨੂੰ ਓ ਅਤੇ ਫੈਮਿਨੀਨੋ ਨੂੰ ਆ ਕਿਹਾ ਜਾਂਦਾ ਹੈ। ਪਲੂਰਲ ਵਿੱਚ ਇਹ ਓਸ਼ ਅਤੇ ਆਸ਼ ਬਣ ਜਾਵੇਗਾ। ਇੱਕ ਤੋਂ ਜ਼ਿਆਦਾ ਹੋਣ ਤੇ ਪਿੱਛੇ ਐਸ ਲੱਗ ਜਾਵੇਗਾ। ਸਿੰਗੂਲਰ ਵਿੱਚ ਆਪਾਂ ਜਿਵੇਂ ਹੁਣ ਊ ਅਤੇ ਊਮਾ ਕਹਿੰਦੇ ਹਾਂ, ਪਲੂਰਲ ਵਿੱਚ ਇਹਨਾਂ ਨੂੰ ਊਂਸ਼ ਅਤੇ ਊਮਾਸ਼ ਕਹਾਂਗੇ।
ਕੁਝ ਉਦਾਹਰਨਾਂ ਹਨ: A aluna, o documento, os livros, o professor, as salas, salas, as escolas, escolas, o pai, o trabalho, o marido। ਜਿਵੇਂ ਆਪਾਂ ਪਿੱਛੇ ਦੇਖਿਆ ਕਿ ਇਸਤਰੀਆਂ ਲਈ ਆ ਅਤੇ ਬੰਦਿਆਂ ਲਈ ਓ ਵਰਤਣਾ ਹੈ। O senhor, a senhora, os senhores, as senhoras। ਪੁਰਤਗਾਲੀ ਭਾਸ਼ਾ ਵੀ ਦੋ ਤਰ੍ਹਾਂ ਬੋਲੀ ਜਾਂਦੀ ਹੈ, ਫਾਰਮਲ ਅਤੇ ਇਨਫਾਰਮਲ। ਫਾਰਮਲ ਭਾਸ਼ਾ ਆਪਾਂ ਆਪਣੇ ਤੋਂ ਵੱਡੇ ਜਾਂ ਅਣਜਾਣ ਲੋਕਾਂ ਨਾਲ ਬੋਲਦੇ ਹਾਂ। ਇਨਫਾਰਮਲ ਆਪਣੇ ਤੋਂ ਛੋਟੇ ਜਾਂ ਜਾਣਕਾਰਾਂ ਨਾਲ ਬੋਲਦੇ ਹਾਂ। ਆਪਾਂ ਨੂੰ ਹਮੇਸ਼ਾ ਫਾਰਮਲ ਭਾਸ਼ਾ ਸਿੱਖਣ ਵੱਲ ਜ਼ਿਆਦਾ ਧਿਆਨ ਦੇਣਾ ਚਾਹੀਦਾ ਹੈ। ਇਸ ਬਾਰੇ ਆਪਾਂ ਆਉਣ ਵਾਲੇ ਲੈਸਨਾਂ ਵਿੱਚ ਡਿਟੇਲ ਵਿੱਚ ਸਿੱਖਾਂਗੇ। ਇਸ ਲੈਸਨ ਨੂੰ ਵਾਰ-ਵਾਰ ਸੁਣੋ ਅਤੇ ਸਿੱਖੋ।